ਅੱਗੇ, ਜਿਹੜਾ ਅੱਧਾ ਹੁੰਦਾ ਹੈ ਭਰਿਆ। ਸੋ ਬੱਚੇ ਨੂੰ ਪੁੱਛਿਆ ਜਾਂਦਾ, ਦੱਸ ਬੱਚਿਆ ਇਹ ਕੀ ਹੈ ਗਿਲਾਸ ਦੇ ਵਿੱਚ? ਤਾਂ ਜਿਹੜਾ ਤਾਂ ਕਵੇ ਜੀ ਅੱਧਾ ਭਰਿਆ ਹੋਇਆ ਹੈ, ਤਾਂ ਸਮਝ ਲਓ ਕਿ ਉਹ ਹਾਂ ਪੱਖੀ ਸ਼ਖਸੀਅਤ ਵਾਲਾ ਹੋ ਗਿਆ। ਜਿਹਨੂੰ ਅੱਧਾ ਖਾਲੀ ਦਿਸਦਾ ਏ ਉਹ ਨਾ ਪੱਖੀ ਬਣ ਗਿਆ। ਇਹ ਚੀਜ਼ ਤੇ ਜੀਨ ਰਾਹੀਂ ਹੀ ਆ ਜਾਣੀ ਹੈ। ਪਰ ਇਸ ਤੋਂ ਇਲਾਵਾ ਜਿਹੜੇ ਬੱਚੇ ਨੇ ਉਸ ਸਮੇਂ ਇਹ ਜਵਾਬ ਦੇਣ ਦੀ ਥਾਂ ਗਲਾਸ ਹੀ ਰੋੜ੍ਹ ਦੇਣਾ, ਤਾਂ ਸਮਝ ਲਓ ਉਹ ਅਮੋੜ ਘੋੜਾ ਹੈ ਜਿਹਨੂੰ ਮਾਪਿਆਂ ਨੇ ਅਜੇ ਸਿਖਾਇਆ ਹੀ ਕੁਝ ਨਹੀਂ। ਯਾਨੀ ਕਿਸ ਚੀਜ਼ ਨੂੰ ਕਿਸ ਤਰ੍ਹਾਂ ਅਸਰ ਪਾਉਂਦਾ ਹੈ ਬੱਚੇ ਦੇ ਪਹਿਲੇ ਸਾਲ ਵਿੱਚ, ਇਹ ਵੀ ਮੈਂ ਤੁਹਾਨੂੰ ਇੱਕ ਕਮਾਲ ਦੀ ਉਦਾਹਰਨ ਨਾਲ ਦੱਸਦੀ ਹਾਂ ਕਿ ਫਰਜ਼ ਕਰੋ ਇੱਕ ਘਰ ਵਿੱਚ ਜੇ ਚੋਰੀ ਹੋ ਜਾਏ ਤਾਂ ਤਿੰਨ ਕਿਸਮ ਦੇ ਨੇ ਜੋ ਮਾਪੇ ਅੱਗੋਂ ਉਹਦੇ ਬਾਰੇ ਕਰ ਸਕਦੇ ਨੇ। ਇੱਕ ਤਾਂ ਹੈ ਕਿ ਜਿਹੜੇ ਦੁਹੱਥੜ ਮਾਰ ਕੇ ਰੋਣਾ ਸ਼ੁਰੂ ਕਰ ਦੇਣ ਵੀ ਆਏ ਓਏ ਬੇੜਾ ਗਰਕ ਹੋ ਗਿਆ, ਸਾਰਾ ਕੁਛ ਲੁੱਟ ਗਿਆ, ਰੱਬ ਖਰੇ ਸਾਡਾ ਦੁਸ਼ਮਣ ਸੀ, ਸਾਡਾ ਹੀ ਘਰ ਕਿਉਂ ਹੋਇਆ। ਤੇ ਉਹਨਾਂ ਨੂੰ ਪਰਵਾਹ ਹੀ ਨਹੀਂ ਹੁੰਦੀ ਵੀ ਬੱਚਾ ਕਿਤੇ ਮਰਿਆ ਖਪਿਆ ਕਿਤੇ ਹੈ ਵੀ ਜਾਂ ਨਹੀਂ, ਤੇ ਕੀ ਉਹ ਦੇਖ ਵੀ ਰਿਹਾ ਵੀ ਅਜਿਹਾ ਹੋ ਰਿਹਾ। ਦੂਜੇ ਕਿਸਮ ਦੇ ਮਾਪੇ ਹੋਣਗੇ ਜਿਹੜੇ ਪਹਿਲਾਂ ਬੱਚੇ ਨੂੰ ਗੋਦੀ ਵਿੱਚ ਚੱਕਣਗੇ ਤੇ ਬਿਨਾਂ ਰੌਲਾ ਰੱਪਾ ਪਾਇਆਂ ਫੋਨ ਕਰ ਦੇਣਗੇ ਵੀ ਪੁਲਿਸ ਨੂੰ ਕਿ ਆਹ ਹੋਇਆ ਜੇ ਤੇ ਆ ਕੇ ਵੇਖੋ। ਵੀ ਹੁਣ ਜੋ ਵਾਪਰ ਗਿਆ ਦੁਹੱਥੜ ਮਾਰਨ ਨਾਲ ਵਾਪਸ ਨਹੀਂ ਆਉਣਾ, ਪਰ ਦਿਮਾਗ ਸਹੀ ਰਸਤੇ ਰੱਖ ਕੇ ਸੋਚ ਲਈਏ ਕਿ ਕੀ ਕਰਨਾ ਹੈ। ਤੀਜੀ ਕਿਸਮ ਦੇ ਮਾਪੇ ਹੁੰਦੇ ਨੇ ਜਿਨ੍ਹਾਂ ਨੇ ਨਾ ਹਾਏ ਕਰਨੀ ਹੈ ਨਾ ਇਹ ਕਰਨਾ, ਉਹਨਾਂ ਨੂੰ ਹਾਰਟ ਅਟੈਕ ਹੋ ਜਾਣਾ ਤੇ ਹਸਪਤਾਲ ਬੈਠੇ ਹੋਣਗੇ। ਸੋ ਇਹ ਨੇ ਰਿਐਕਸ਼ਨਸ ਜਿਹੜੇ ਅਸੀਂ ਵੇਖਦੇ ਹਾਂ ਜੋ ਹੁੰਦੇ ਨੇ ਅਜਿਹੇ ਮੌਕੇ ਤੇ। ਪਤਾ ਜੇ ਇਹ ਕਿਵੇਂ ਸ਼ਖਸੀਅਤ ਤੇ ਅਸਰ ਪਾਉਂਦੇ ਨੇ ਕਿ ਪਹਿਲੀ ਕਿਸਮ ਦੇ ਜਿਹੜੇ ਬੱਚੇ ਹੋਣਗੇ ਮਾਪਿਆਂ ਦੇ ਬੱਚੇ, ਉਹ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਇਮਤਿਹਾਨ ਪਏਗਾ ਉਹਨਾਂ ਨੇ ਘਬਰਾ ਜਾਣਾ ਜੀ। ਤੇ ਦੂਜੀ ਕਿਸਮ ਦੇ ਜੋ ਹੋਣਗੇ ਬੱਚੇ, ਉਹ ਜਦੋਂ ਵੀ ਜ਼ਿੰਦਗੀ ਵਿੱਚ ਕੋਈ ਮੁਸੀਬਤ ਆਏਗੀ ਤੇ ਉਹ ਠਰਮਾ ਰੱਖਣਗੇ। ਤੇ ਤੀਜੀ ਕਿਸਮ ਦੇ ਬੱਚੇ ਹਮੇਸ਼ਾ ਢਹਿੰਦੀ ਕਲਾ ਵਿੱਚ ਜਾਣਗੇ, ਯਾਨੀ ਉਹ ਭਾਵੇਂ ਵੱਡੇ ਵੀ ਹੋ ਜਾਣ ਪਰ ਉਹਨਾਂ ਦੇ ਮਨ ਵਿੱਚ ਉਹ ਛਾਪ ਬਣ ਚੁੱਕੀ ਕਿ ਇਸੇ ਤਰ੍ਹਾਂ ਹੀ ਕਰਨਾ ਹੁੰਦਾ, ਜੇ ਕੁਝ ਮਾੜਾ ਹੋਇਆ ਤੇ ਹਾਰਟ ਅਟੈਕ ਹੋਣਾ ਤੇ ਹਸਪਤਾਲ ਪੈ ਜਾਣਾ। ਤੇ ਜਿਹੜੇ ਅਗਲੇ ਦੋ ਸਾਲ ਆਣੇ ਆ ਉਹਦੇ ਵਿੱਚ ਬੱਚਾ ਸਿੱਖਦਾ ਹੈ ਯਕੀਨ, ਜਿਹੜਾ ਸ਼ਖਸੀਅਤ ਦਾ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੈ। ਉਹਦੇ ਵਿੱਚ ਜੇ ਯਕੀਨ ਕਰਨਾ ਬੱਚਾ ਸਿੱਖ ਜਾਏ ਕਿਸੇ ਉੱਤੇ ਕਿ ਇਹ ਮੇਰੇ ਮਾਂ ਤੇ ਪਿਓ ਜਦੋਂ ਵੀ ਕੋਈ ਮੁਸ਼ਕਿਲ ਆਉਂਦੀ ਹੈ ਨਾ, ਜਾਂ ਸੜਕ ਦਾ ਰਸਤਾ ਵੀ ਪਾਰ ਕਰਨਾ, ਇਹ ਸਾਡਾ ਹੱਥ ਫੜ ਲੈਂਦੇ ਨੇ, ਜਾਂ ਮੁਸੀਬਤ ਆਈ ਮੈਂ ਦੌੜ ਕੇ ਵਾਪਸ ਮਾਂ ਪਿਓ ਦੀ ਗੋਦ ਵਿੱਚ ਜਾਣਾ ਤੇ ਇਹਨਾਂ ਨੇ ਮੈਨੂੰ ਬਚਾ ਲੈਣਾ। ਉਹ ਜਿਹੜੀ ਉਮੀਦ ਹੁੰਦੀ ਹੈ, ਯਕੀਨ, ਉਹ ਯਕੀਨ ਦੇ ਨਾਲ ਇਹ ਉਮੀਦ ਵੀ ਵੱਧ ਜਾਂਦੀ ਹੈ ਕਿ ਮੈਨੂੰ ਕੋਈ ਬਚਾਉਣ ਵਾਲਾ ਹੈ। ਤੇ ਇਹ ਸ਼ਖਸੀਅਤ ਦੀ ਪਹਿਲੀ ਪੌੜੀ ਹੁੰਦੀ ਜੇ ਜਦੋਂ ਬੱਚਾ ਸਿੱਖਦਾ ਹੈ ਕਿਸੇ ਤੇ ਯਕੀਨ ਕਰਨਾ ਕਿ ਹਾਂ ਇਹ ਮੈਨੂੰ ਬਚਾ ਸਕਦਾ ਹੈ। ਇਹੀ ਯਕੀਨ ਵੱਡੇ ਹੋ ਕੇ ਵੀ ਬਹੁਤ ਕੰਮ ਆਉਂਦਾ ਹੈ ਜਦੋਂ ਸਾਨੂੰ ਪਤਾ ਹੁੰਦਾ ਹੈ ਕਿ ਇਹ ਸਾਡਾ ਆਪਣਾ ਹੀ ਹੈ, ਇਹਦੇ ਤੇ ਅਸੀਂ ਇਤਬਾਰ ਕਰ ਸਕਦੇ ਹਾਂ।
ਅੱਗੋਂ ਜੀ ਦੋ ਤੋਂ ਚਾਰ ਸਾਲ ਦੀ ਉਮਰ ਵਿੱਚ ਇੱਕ ਹੋਰ ਹਿੱਸਾ ਆਉਂਦਾ ਹੈ ਸ਼ਖਸੀਅਤ ਦਾ, ਜਿਹਨੂੰ ਅਸੀਂ ਸ਼ਰਮ ਦਾ ਅਹਿਸਾਸ ਕਹਿੰਦੇ ਹਾਂ। ਹਾਲਾਂਕਿ ਅਸੀਂ ਸੋਚਦੇ ਹਾਂ ਜੀ ਕੁੜੀ ਜਦੋਂ ਜਵਾਨ ਹੋਏਗੀ ਫੇਰ ਹੀ ਕਹੇਗੀ ਹਾਏ ਅੱਲਾ ਕੀ ਹੋ ਗਿਆ, ਪਰ ਇਹ ਤੀਸਰੇ ਸਾਲ ਦੇ ਵਿੱਚ ਹੀ ਆ ਜਾਂਦਾ ਹੈ ਸ਼ਰਮ ਦਾ ਅਹਿਸਾਸ। ਤੇ ਮੈਂ ਮਜ਼ੇਦਾਰ ਇੱਕ ਕਿੱਸਾ ਸੁਣਾ ਦਿੰਦੀ ਹਾਂ ਕਿ ਇੱਕ ਵਾਰ ਸਾਡੇ ਇਸ ਕਲਾਸ ਦੇ ਵਿੱਚ ਅਲਟਰਾਸਾਊਂਡ ਦੀ ਗੱਲ ਹੋ ਰਹੀ ਸੀ ਕਿ ਮਾਂ ਦੇ ਢਿੱਡ ਦੇ ਵਿੱਚ ਅਸੀਂ ਬੱਚੇ ਨੂੰ ਪੂਰੀ ਤਰ੍ਹਾਂ ਵੇਖ ਸਕਦੇ ਹਾਂ ਕਿ ਉਹ ਕਿਸ ਤਰ੍ਹਾਂ ਦਾ ਬਣ ਰਿਹਾ ਹੈ। ਤੇ ਤਿੰਨ ਵਰਿਆਂ ਦਾ ਬੱਚਾ ਨਾਲ ਖੜ੍ਹਾ ਸੀ ਉਹਦੀ ਮਾਂ ਦੇ ਕੋਲ ਜਦੋਂ ਅਸੀਂ ਗੱਲ ਦੱਸ ਰਹੇ ਸਾਂ, ਤੇ ਉਹ ਇੱਕਦਮ ਕਹਿੰਦਾ ਹਾਏ ਰੱਬਾ ਇਹ ਕੀ ਕੀਤਾ ਤੂੰ, ਵੀ ਤੂੰ ਬੱਚੇ ਨੂੰ ਨੰਗਾ ਹੀ ਭੇਜ ਦਿੰਦਾ, ਕੱਛੀ ਪਾ ਕੇ ਭੇਜਿਆ ਕਰ, ਡਾਕਟਰ ਤੇ ਅੰਦਰ ਹੀ ਸ਼ੇਮ ਸ਼ੇਮ ਕਰ ਦਿੰਦੇ ਨੇ। ਸੋ ਜ਼ਾਹਰ ਹੈ ਕਿ ਇਹ ਸ਼ਰਮ ਦਾ ਅਹਿਸਾਸ ਜੋ ਤੀਸਰੇ ਸਾਲ ਦੇ ਵਿੱਚ ਆਉਂਦਾ ਹੈ, ਇਹ ਅੱਗੋਂ ਵੀ ਕਿ ਬੰਦਾ ਕਿਸ ਤਰ੍ਹਾਂ ਦਾ ਹੋਣਾ ਹੈ, ਕਿ ਕਿਹੋ ਜਿਹੇ ਮੌਕੇ 'ਤੇ ਉਹਨੇ ਸ਼ਰਮ ਮਹਿਸੂਸ ਕਰਨੀ ਹੈ ਜਾਂ ਬਿਲਕੁਲ ਬੇਸ਼ਰਮ ਬਣ ਕੇ ਤੁਰਨਾ ਹੈ, ਇਹ ਵੀ ਤੀਸਰੇ ਸਾਲ ਦੇ ਵਿੱਚ ਹੀ ਬੱਚੇ ਨੂੰ ਆ ਜਾਂਦਾ ਹੈ ਤੇ ਇਹ ਇੱਕ ਨੀਂਹ ਮਜ਼ਬੂਤ ਕਰਨ ਦੇ ਵਿੱਚ ਕੰਮ ਕਰਦਾ ਹੈ। ਜੇ ਅਜਿਹੇ ਮੌਕੇ ਬੱਚੇ ਦੀ ਚੰਗੀ ਪਰਵਰਿਸ਼ ਹੋਏ ਤਾਂ ਇਹੀ ਮੌਕਾ ਹੈ ਜਦੋਂ ਤੁਹਾਡੇ ਵਿੱਚ ਆਤਮ ਵਿਸ਼ਵਾਸ ਬਣਨਾ ਹੈ ਤੇ ਤੁਸੀਂ ਦੱਬੂ ਜਾਂ ਡਰੂ ਨਹੀਂ ਬਣਨਾ। ਇਹ ਸਾਰਾ ਕੁਝ ਇਸੇ ਸਾਲ ਦੇ ਵਿੱਚ ਹੀ ਹੋ ਜਾਂਦਾ ਹੈ। ਜੇ ਤੁਸੀਂ ਸਮਝਦੇ ਹੋ ਕਿ ਇੱਕੋ ਰਾਤ ਖੜ੍ਹੇ ਹੋ ਕੇ ਤੁਸੀਂ ਜੇ ਦੇਸ਼ ਦੇ ਲਈ ਲੜ ਮਰਨ ਲਈ ਤਿਆਰ ਹੋ ਜਾਓਗੇ ਤੇ ਅਜਿਹਾ ਨਹੀਂ ਹੁੰਦਾ। ਇਹ ਆਤਮ ਵਿਸ਼ਵਾਸ ਜੋ ਤੁਹਾਡਾ ਬਣਨਾ ਹੈ ਉਹ ਛੋਟੀ ਜਿਹੀ ਉਮਰ ਵਿੱਚ, ਜਦੋਂ ਅਜੇ ਤੁਸੀਂ ਸਕੂਲ ਵਿੱਚ ਵੀ ਨਹੀਂ ਗਏ, ਉਦੋਂ ਹੀ ਤੁਹਾਡੇ ਵਿੱਚ ਆ ਜਾਂਦਾ ਹੈ ਕਿ ਮੈਂ ਕਿਸ ਤਰ੍ਹਾਂ ਦਾ ਹੋਣਾ ਹੈ। ਤੇ ਅੱਗੋਂ ਦੀ ਸ਼ਖਸੀਅਤ ਵਿੱਚ ਸਿਰਫ ਨਿਖਾਰ ਹੀ ਆਉਣਾ ਹੁੰਦਾ ਹੈ, ਯਾਨੀ ਬੀਜ ਉਦੋਂ ਹੀ ਪਨਪ ਪਿਆ। ਸੋ ਜਦੋਂ ਵੀ ਕਦੇ ਭੀੜ ਪੈਣੀ ਹੈ, ਤੁਸੀਂ ਬਜਾਏ ਸਹਿਨਸ਼ੀਲਤਾ ਦੇ ਉੱਚੀ ਉੱਚੀ ਰੌਲਾ ਪਾਉਣਾ ਹੈ ਜਾਂ ਨਹੀਂ, ਜਾਂ ਰੱਬ ਨੂੰ ਕੋਸਣਾ ਹੈ ਕਿ ਨਹੀਂ, ਕਿ ਹਾਏ ਜੀ ਮੇਰੇ ਨਾਲ ਹੀ ਇਹ ਕਿਉਂ ਹੁੰਦਾ ਹੈ, ਤਾਂ ਇਹ ਸਾਰਾ ਕੁਝ ਉਸੇ ਸਮੇਂ ਹੀ ਆ ਜਾਂਦਾ ਹੈ। ਜਿਹੜੀ ਇਸ ਤੋਂ ਅਗਲੀ ਪੌੜੀ ਤੁਹਾਡੀ ਬਣਦੀ ਹੈ ਉਹ ਹੈ ਗਲਤੀ ਦਾ ਅਹਿਸਾਸ ਹੋਣਾ, ਯਾਨੀ ਫਾਲਤੂ ਫੂੰ ਫਾਂ ਅਸੀਂ ਛੰਡ ਕੇ ਜਦੋਂ ਇਹ ਸਮਝ ਲਈਏ ਕਿ ਜਿਹੜੀ ਵੀ ਸਾਡੀ ਅਸੀਂ ਚੀਜ਼ ਗਲਤ ਕੀਤੀ ਹੈ ਤਾਂ ਇਹਦਾ ਮਤਲਬ ਹੈ ਅਸੀਂ ਉਸ 'ਤੇ ਮੁਆਫੀ ਮੰਗ ਲਈਏ, ਤਾਂ ਸਾਡੀ ਸ਼ਖਸੀਅਤ ਵਿੱਚ ਉਭਾਰ ਆਉਣਾ ਹੈ। ਬਹੁਤ ਵੱਡੀ ਗੱਲ ਹੁੰਦੀ ਹੈ, ਆਮ ਹੀ ਸੋਚਿਆ ਜਾਂਦਾ ਹੈ ਕਿ ਜਿਹਨੇ ਮਾਫੀ ਮੰਗ ਲਈ ਜੀ ਅਸੀਂ ਢਾਹ ਲਿਆ ਉਹਨੂੰ, ਪਰ ਮੈਂ ਦੱਸ ਦਿਆਂ ਕਿ ਜਿਹੜਾ ਮੁਆਫੀ ਮੰਗਦਾ ਹੈ ਨਾ ਜੀ, ਉਹਨੂੰ ਇਹ ਪਤਾ ਹੁੰਦਾ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਕੀ ਹੈ, ਕਿੰਨਾ ਕੁ ਨਿੱਭ ਨਿੱਘ ਮੈਂ ਇਹਦੇ 'ਚ ਰੱਖਣਾ ਹੈ, ਕਿਵੇਂ ਦੋਸਤੀ ਗੰਢਣੀ ਹੈ। ਇਹ ਇਸੇ 'ਤੇ ਨਿਰਭਰ ਹੈ ਕਿ ਕਿੰਨਾ ਕੁ ਆਤਮ ਵਿਸ਼ਵਾਸ ਬੰਦੇ ਨੂੰ ਆਪਣੇ ਉੱਤੇ ਹੈ ਕਿ ਮੈਂ ਰਿਸ਼ਤਾ ਨਿਭਾਉਣਾ ਚਾਹੁੰਦਾ ਜਾਂ ਨਹੀਂ, ਕਿਹਦੇ ਨਾਲ ਤੋੜਨੀ ਹੈ, ਕਿਹਦੇ ਨਾਲ ਨਿਭਾਉਣੀ ਹੈ, ਇਹ ਉਸੇ ਉਮਰ ਵਿੱਚ ਸ਼ੁਰੂ ਹੋ ਜਾਂਦਾ ਹੈ। ਅਤੇ ਜੇ ਕਿਤੇ ਬੱਚੇ ਦੀ ਪਿਆਰ ਦੇ ਵਿੱਚ ਜਦੋਂ ਪਰਵਰਿਸ਼ ਕਰਦੇ ਹਾਂ ਪਿਆਰ ਵਿੱਚ ਕਮੀ ਰਹਿ ਜਾਏ, ਤਾਂ ਮੈਂ ਦੱਸ ਦਿਆਂ ਕਿ ਅਜਿਹੇ ਬੱਚੇ ਜ਼ਿੰਦਗੀ ਭਰ ਦੂਜੇ ਉੱਤੇ ਆਸ਼ਰਿਤ ਰਹਿਣ ਲੱਗ ਜਾਂਦੇ ਨੇ। ਉਹਨਾਂ 'ਚ ਆਤਮ ਵਿਸ਼ਵਾਸ ਆਉਂਦਾ ਹੀ ਨਹੀਂ ਕਿ ਮੈਂ ਕੁਝ ਕਰਨ ਜੋਗਾ ਹਾਂ ਵੀ ਜਾਂ ਨਹੀਂ।
ਜਦੋਂ ਤੁਸੀਂ ਸਕੂਲ ਵਿੱਚ ਜਾਂਦੇ ਹੋ, ਉਦੋਂ ਚੌਥੀ ਪੌੜੀ ਦਾ ਡੰਡਾ ਕਹਿ ਲਓ ਸ਼ਖਸੀਅਤ ਦਾ ਬਣਦਾ ਏ, ਅਤੇ ਉਹਦੇ ਵਿੱਚ ਹੁੰਦਾ ਏ ਮਿਲ ਕੇ ਕੰਮ ਕਰਨ ਦਾ, ਜੋ ਤੁਹਾਨੂੰ ਜਾਂਚ ਆਉਣੀ ਸ਼ੁਰੂ ਹੁੰਦੀ ਹੈ। ਉਹਦੇ ਵਿੱਚ ਹੀ ਪੜ੍ਹਾਈ ਵਿਚਲੇ ਗਿਆਨ ਰਾਹੀਂ ਤੁਸੀਂ ਸਮਝਣਾ ਸ਼ੁਰੂ ਕਰਦੇ ਹੋ ਕਿ ਮਾਪਿਆਂ ਤੋਂ ਪਰਾਂ ਵੀ ਕੋਈ ਜ਼ਿੰਦਗੀ ਏ ਅਤੇ ਇਹਦੇ ਵਿੱਚ ਮੈਂ ਕਿਵੇਂ ਲੜਨਾ ਹੈ, ਕਿਵੇਂ ਮਰਨਾ ਹੈ, ਕਿਵੇਂ ਮੈਂ ਆਪਣੇ ਆਪ ਨੂੰ ਉਘਾੜਨਾ ਹੈ, ਬਾਕੀਆਂ ਵਿੱਚੋਂ ਵੱਖਰਾ ਕਿਵੇਂ ਦਰਸਾਉਣਾ ਹੈ ਅਤੇ ਦੋਸਤੀਆਂ ਵੀ ਕਿਵੇਂ ਗੰਢਣੀਆਂ ਨੇ, ਕਾਨੂੰਨ ਦੇ ਵਿੱਚ ਮੈਂ ਕਿਵੇਂ ਰਹਿਣਾ ਹੈ, ਕਿ ਮੈਂ ਬੈਠਣਾ ਜਦੋਂ ਟੀਚਰ ਨੇ ਘੂਰ ਦਿੱਤਾ ਜਾਂ ਖੜ੍ਹੇ ਹੋ ਜਾਣਾ। ਇਹਦੀ ਬੁਨਿਆਦ ਉਸੇ ਸਮੇਂ ਹੀ ਬਣ ਜਾਂਦੀ ਹੈ। ਜੇ ਇਸ ਵੇਲੇ ਵੀ ਠੀਕ ਤਰ੍ਹਾਂ ਬੱਚਾ ਨਾ ਪਾਲਿਆ ਗਿਆ ਹੋਏ ਤਾਂ ਸਕੂਲਾਂ ਵਿੱਚ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਨੇ ਅਤੇ ਉਹ ਬੱਚੇ ਤੁਸੀਂ ਆਮ ਹੀ ਸੁਣਦੇ ਹੋਵੋਗੇ ਕਿ ਰੋਂਦੇ ਪਿੱਟਦੇ ਚੀਕਦੇ ਵੀ ਮੈਂ ਵਾਪਸ ਮਾਂ ਕੋਲ ਜਾਣਾ, ਮੈਂ ਜਾਣਾ ਹੀ ਨਹੀਂ। ਇਹ ਸਾਰਾ ਇਸੇ ਸਮੇਂ ਹੀ ਹੋ ਜਾਂਦਾ ਹੈ। ਜਿੱਥੋਂ ਤੱਕ ਆਪਣੇ ਆਪ ਨੂੰ ਸਾਬਤ ਕਰਨਾ ਹੈ ਕਿ ਤੁਸੀਂ ਲੀਡਰ ਬਣਨਾ ਜਾਂ ਨਹੀਂ, ਜਾਂ ਕਲਾਸ ਵਿੱਚੋਂ ਇੱਕ ਬੱਚੇ ਨੇ ਅਲੱਗ ਦਿਸਣਾ ਸ਼ੁਰੂ ਹੋ ਜਾਣਾ ਹੈ, ਉਹ ਸਾਰਾ ਕੁਝ ਇਸੇ ਸਮੇਂ ਹੀ ਹੁੰਦਾ ਹੈ। ਅਤੇ ਅਜਿਹੇ ਬੱਚੇ ਹੀ ਨੇ ਜਿਹੜੇ ਜ਼ਿੰਦਗੀ ਵਿੱਚ ਅਗਾਂਹ ਕੁਝ ਬਣ ਕੇ ਦਿਖਾ ਜਾਂਦੇ ਨੇ ਬਾਕੀਆਂ ਤੋਂ ਵੱਖਰੇ। ਪਰ ਮੈਂ ਦੱਸ ਦਿਆਂ ਕਿ ਜਦੋਂ ਇੱਜ਼ਤ ਕਰਨੀ ਸਿਖਾਉਣੀ ਹੋਏ ਕਿਸੇ ਦੂਸਰੇ ਸੈਕਸ ਦੀ, ਯਾਨੀ ਮੁੰਡਿਆਂ ਨੂੰ ਕੁੜੀ ਦੀ ਅਤੇ ਕੁੜੀਆਂ ਨੂੰ ਮੁੰਡਿਆਂ ਬਾਰੇ, ਤਾਂ ਉਹ ਵੀ ਅਜਿਹਾ ਸਮਾਂ ਹੁੰਦਾ ਹੈ ਇਸ ਵੇਲੇ ਜਦੋਂ ਪਨੀਰੀ ਅਜੇ ਬਣ ਰਹੀ ਹੈ, ਪੁੰਗਰ ਰਹੀ ਹੈ, ਕਿ ਤੁਸੀਂ ਮਾਂ ਦੀ ਇੱਜ਼ਤ ਕਰਨੀ ਹੈ ਜਾਂ ਨਹੀਂ। ਜੇ ਨਹੀਂ ਆਏਗਾ ਤਾਂ ਜ਼ਾਹਰ ਹੈ ਵੱਡੇ ਹੋ ਕੇ ਕੁੜੀਆਂ ਢਿੱਡ ਵਿੱਚ ਵੇਖ ਕੇ ਕਤਲ ਕਰਵਾ ਦੇਣੇ। ਇਹ ਜੋ ਸ਼ੁਰੂ ਹੁੰਦਾ ਹੈ ਕੰਮ, ਉਸ ਵੇਲੇ ਨਾਅਰੇਬਾਜ਼ੀ ਨਾਲ ਨਹੀਂ ਜੇ ਰੁਕ ਸਕਣਾ। ਜਿੰਨਾ ਕੁ ਤਜਰਬਾ ਤੁਹਾਨੂੰ ਸਿਖਾਉਣਾ ਹੈ, ਜੋ ਬਾਅਦ ਦੀ ਉਮਰ ਦੀਆਂ ਗੱਲਾਂ ਆਪਾਂ ਕਰਦੇ ਹਾਂ ਜਾਂ ਜੋ ਹੁਣ ਦੇ ਤੁਸੀਂ ਲੈਕਚਰ ਸੀਰੀਜ਼ ਸੁਣੇ ਹੋਣਗੇ, ਇਹ ਗੱਲ ਹੁੰਦੀ ਹੈ ਜਦੋਂ ਤੁਹਾਡੇ ਪੰਜ ਕੁ ਸ਼ਖਸੀਅਤਾਂ ਦੇ ਡੰਡੇ ਬਣ ਚੁੱਕੇ, ਫਿਰ ਤੁਹਾਨੂੰ ਆਉਂਦਾ ਹੈ ਤੁਹਾਡੀ ਆਪਣੀ ਜ਼ਿੰਦਗੀ ਦਾ ਤਜਰਬਾ ਕਿ ਜੋ ਤੁਹਾਨੂੰ ਸਿਖਾ ਚੁੱਕਿਆ ਹੈ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਬਣਨਾ ਚਾਹੁੰਦੇ ਹੋ ਅਤੇ ਕੀ ਕੁਛ ਤੁਸੀਂ ਅੱਗੋਂ ਕਰਨਾ ਹੈ। ਇਹ ਆਖਰੀ ਜਿਹੜੀ ਪੌੜੀ ਹੈ ਤਜਰਬੇ ਦੀ, ਇਹ ਤੁਸੀਂ ਜ਼ਿੰਦਗੀ ਭਰ ਚੜ੍ਹਦੇ ਹੋ, ਕਿਉਂਕਿ ਚਰਿੱਤਰ ਭਾਵੇਂ ਛੋਟੇ ਹੋਣ ਤੋਂ ਪੱਕ ਜਾਂਦਾ ਹੈ, ਪਰ ਬੰਦਾ ਵਰਤਨ ਵਿੱਚ ਕਿੰਨਾ ਵੀ ਚੰਗਾ ਹੋਵੇ, ਬਾਅਦ ਵਿੱਚ ਇਹ ਚਰਿੱਤਰ ਜਿਹੜਾ ਹੈ ਇਹ ਅਖੀਰ ਤੱਕ ਤੁਹਾਡੇ ਨਾਲ ਜੁੜਿਆ ਰਹਿੰਦਾ ਹੈ। ਅਤੇ ਮੈਂ ਦੱਸ ਦਿਆਂ ਅਖੀਰ ਦੇ ਵਿੱਚ ਕਿ ਜਿੰਨੀਆਂ ਵੀ ਪੌੜੀਆਂ ਮੈਂ ਤੁਹਾਨੂੰ ਦਰਸਾਈਆਂ ਨੇ, ਇਹਨਾਂ ਦੇ ਹਰ ਕੋਨੇ ਉੱਤੇ ਫਿਸਲਣ ਭਰੀ ਜੇ, ਕਿਉਂਕਿ ਇਸ ਕੋਨੇ ਦੇ ਵਿੱਚ ਹੁੰਦੀ ਹੈ ਮਾਇਆ। ਇੰਨੇ ਕੁ ਤੁਹਾਨੂੰ ਭਰਮਾਉਣ ਲਈ ਉਹ ਤਿਆਰ ਬੈਠੀ ਹੁੰਦੀ ਹੈ ਹਰ ਕੋਨੇ ਵਿੱਚ ਕਿ ਕੋਈ ਵਿਰਲਾ ਹੀ ਇਹਨਾਂ ਸਾਰੇ ਕੋਨਿਆਂ ਤੋਂ ਬਚ ਕੇ ਨਿਕਲਦਾ ਏ ਕਿ ਮੈਂ ਸਹੀ ਅਤੇ ਦਰੁਸਤ ਇਹਦੇ ਵਿੱਚੋਂ ਲੰਘ ਸਕਾਂ। ਪਰ ਇਸ ਵੇਲੇ ਜਿੰਨੇ ਵੀ ਸੈਂਟਰ ਤੁਸੀਂ ਸੋਚਦੇ ਹੋ ਸ਼ਖਸੀਅਤ ਨੂੰ ਉਘਾੜਨ ਵਾਲੇ ਖੁੱਲ੍ਹੇ ਨੇ, ਉਹਨਾਂ ਵਿੱਚੋਂ ਬਹੁਤੇ ਬਿਲਕੁਲ ਪੋਚਾ ਪਾਚੀ ਕਰ ਰਹੇ ਨੇ ਇਹਦੇ ਵਿਚਲੀਆਂ ਚੀਜ਼ਾਂ ਸਮਝੇ ਬਗੈਰ ਕਿ ਤੁਸੀਂ ਜੋ ਕੁਛ ਬਣ ਚੁੱਕੇ ਹੋਏ ਉਹਦੇ 'ਚ ਨਿਖਾਰ ਲਿਆਉਣਾ ਹੈ ਹੋਰ, ਨਾ ਕਿ ਨਵੇਂ ਸਿਰਿਓਂ ਤੁਹਾਨੂੰ ਘੜਨਾ ਹੈ।
ਸੋ ਇਸ ਕਰਕੇ ਜੇ ਤੁਸੀਂ ਆਹ ਚੀਜ਼ ਅੱਜ ਦੀ ਸਮਝ ਲਓਗੇ, ਮੇਰਾ ਖਿਆਲ ਆਪਣੇ ਬੱਚਿਆਂ ਉੱਤੇ ਉਸੇ ਹਿਸਾਬ ਨਾਲ ਅੱਗੋਂ ਬੰਦਸ਼ਾਂ ਲਾ ਸਕੋਗੇ, ਉਸੇ ਤਰ੍ਹਾਂ ਉਹਨਾਂ ਨੂੰ ਘੜ ਸਕੋਗੇ ਜਿਵੇਂ ਕੋਈ ਮਾਲੀ ਬੜੇ ਪਿਆਰ ਨਾਲ ਆਪਣੇ ਬੂਟੇ ਨੂੰ ਸੇਧ ਦਿੰਦਾ ਏ। ਤੁਹਾਨੂੰ ਮੇਰਾ ਖਿਆਲ ਪਤਾ ਹੀ ਹੋਏਗਾ ਕਿ ਜਦੋਂ ਵੀ ਗਮਲੇ ਵਿੱਚ ਬੂਟਾ ਲਾਓ ਤੇ ਟੇਢਾ ਨਿਕਲਣਾ ਹੋ ਜਾਏ ਤੇ ਮਾਲੀ ਉਹਨੂੰ ਕੱਟ ਕੇ, ਛਾਂਗ ਕੇ ਜਾਂ ਡੰਡੀ ਲਾ ਕੇ ਸਿੱਧਾ ਕਰ ਦਿੰਦੇ ਨੇ। ਬਿਲਕੁਲ ਇਹੀ ਚੀਜ਼ ਕਿ ਉਹਨਾਂ ਦੀ ਸਿੱਧੇ ਟਿਕਣ ਤੇ ਸਿੱਧਾ ਜ਼ਿਆਦਾ ਦੇਰ ਮਜ਼ਬੂਤ ਰਹਿ ਸਕਣ। ਇਹੋ ਕੁਝ ਮਾਪਿਆਂ ਦਾ ਰੋਲ ਹੁੰਦਾ ਏ ਕਿ ਜੇ ਬੱਚਾ ਗਲਤ ਰਸਤੇ ਤੁਰ ਰਿਹਾ ਏ ਤਾਂ ਛਾਂਗ ਕੇ, ਡੰਡੀ ਨਾਲ ਅੜਾ ਕੇ ਸਿੱਧਾ ਰਸਤਾ ਸੇਧ ਦਿਖਾ ਦਿੱਤੀ ਜਾਏ ਤਾਂ ਬਹੁਤ ਸੋਹਣੇ ਜ਼ਿੰਦਗੀ ਵਿੱਚ ਤੁਸੀਂ ਅਗਾਂਹ ਵੱਧ ਸਕਦੇ ਹੋ। ਪਰ ਹੱਸਣਾ, ਮੈਂ ਦੱਸ ਦਿਆਂ, ਜ਼ਿੰਦਗੀ ਦਾ ਇੱਕ ਬਹੁਤ ਅਨਿੱਖੜਵਾਂ ਇਹਦਾ ਹਿੱਸਾ ਏ ਤੇ ਸ਼ਖਸੀਅਤ ਦਾ ਇੱਕ ਬਹੁਤ ਹੀ ਪਿਆਰਾ ਅੰਗ। ਕਿਸੇ ਬੁਰੇ ਨੂੰ ਮਾਫ ਕਰ ਦੇਣਾ, ਆਪਣੇ ਦੁੱਖ ਵਿੱਚ ਲੋਕ ਆਪਣੇ ਦੁੱਖ ਲੋਕਾਂ ਵਿੱਚ ਕਦੇ ਵੀ ਨਾ ਫਰੋਲਣਾ ਤੇ ਸਕੇ ਸੰਬੰਧੀ ਦੀ ਮੌਤ ਉੱਤੇ ਵੀ ਆਪਣੇ ਆਪ ਨੂੰ ਕਾਬੂ ਰੱਖ ਲੈਣਾ, ਇਹ ਬਹੁਤ ਉੱਚੀ ਸ਼ਖਸੀਅਤ ਦਾ ਅੰਗ ਏ। ਪਰ ਇਹ ਤਜਰਬਿਆਂ ਦੇ ਨਾਲ ਨਾਲ ਮੈਂ ਦੱਸ ਦਿਆਂ ਇੱਕ ਬੜੀ ਪਿਆਰੀ ਜਿਹੀ ਗੱਲ ਹੋਰ ਕਿ ਜਦੋਂ ਤੁਸੀਂ ਹੁਣ ਬੰਨੋਗੇ ਵਿਆਹੁਤਾ ਜ਼ਿੰਦਗੀ ਦੇ ਵਿੱਚ ਤਾਂ ਉਹ ਸ਼ਖਸੀਅਤ ਦਾ ਇੱਕ ਵੱਖਰਾ ਹਿੱਸਾ ਹੁੰਦਾ ਏ, ਉਹ ਅੰਗ ਹੀ ਵੱਖਰਾ ਹੈ। ਜਦੋਂ ਤੁਸੀਂ ਕੁਝ ਨਵੇਂ ਤਜਰਬੇ ਸਿੱਖਣੇ ਨੇ, ਕਿਵੇਂ ਦੂਸਰੇ ਨਾਲ ਨਿਭਾਉਣਾ ਹੈ ਤੇ ਕਿਵੇਂ ਵਰਤਣਾ ਹੈ, ਉਹ ਕੁਝ ਵੱਖਰਾ ਹੀ ਕਿੱਸਾ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦੀ ਹਾਂ ਜੋ ਮੇਰੇ ਪਾਪਾ ਜੀ ਨੇ ਮੈਨੂੰ ਸਮਝਾਈ ਸੀ ਕਦੇ, ਕਿ ਇੱਕ ਕੱਪ ਲੈ ਲਓ ਤੇ ਉਹ ਜੇ ਟੁੱਟਿਆ ਹੋਏ ਉਹਨੂੰ ਤੁਸੀਂ ਜੋੜਨਾ ਸਿੱਖੋ। ਜੇ ਤੁਸੀਂ ਉਹਨੂੰ ਇੱਕਦਮ ਜੋੜ ਦਿਓਗੇ ਤਾਂ ਤੁਸੀਂ ਧਿਆਨ ਨਾਲ ਵੇਖਿਓ, ਉਹਦੇ ਵਿੱਚ ਜੁੜੇ ਹੋਏ ਦੇ ਵਿੱਚ ਲਕੀਰ ਨਹੀਂ ਜੇ ਦਿਸਦੀ। ਜਿੰਨੀ ਜ਼ਿਆਦਾ ਦੇਰ ਉਹ ਕੱਪ ਟੁੱਟਿਆ ਰਹੇਗਾ ਤੇ ਫਿਰ ਜੋੜਨ ਦੀ ਕੋਸ਼ਿਸ਼ ਕਰੋਗੇ ਤਾਂ ਤੁਸੀਂ ਵੇਖੋਗੇ ਉਸ 'ਚ ਲਕੀਰ ਦਿਸਦੀ ਰਹਿ ਜਾਂਦੀ ਹੈ। ਇਹ ਲਕੀਰ ਦੱਸਦੀ ਹੈ ਮੇਰੇ ਬੱਚਿਓ ਕਿ ਜ਼ਿਆਦਾ ਦੇਰ ਜਿਹੜਾ ਟੁੱਟਿਆ ਰਿਸ਼ਤਾ ਰਹਿ ਗਿਆ, ਜਿਸ ਨੂੰ ਤੁਸੀਂ ਨਿਭਾਉਣ ਦੀ ਜਾਂ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਦੇ ਵਿੱਚ ਮੈਲ ਜੰਮ ਜਾਂਦੀ ਹੈ ਤੇ ਉਹ ਹਮੇਸ਼ਾ ਲਈ ਦਰਾਰ ਦਿਸਦੀ ਰਹਿ ਜਾਂਦੀ ਹੈ। ਭਾਵੇਂ ਕਿੰਨੇ ਹੀ ਤੁਸੀਂ ਉੱਪਰੋਂ ਸੰਤਰੇ ਦੀ ਤੋਂ ਬਾਹਰ ਦੇ ਕਵਰ ਵਾਂਗ ਜੁੜੇ ਦਿਸੋ, ਪਰ ਅੰਦਰੋਂ ਤੁਸੀਂ ਫਾੜੀ ਫਾੜੀ ਹੋਈ ਰਹਿ ਜਾਓਗੇ, ਕਿਉਂਕਿ ਉਹ ਕਦੇ ਨਾ ਕਦੇ ਤੁਹਾਡੇ ਦਿਲ ਵਿੱਚ ਚੀਸ ਉੱਠੇਗੀ, ਇਹਨੇ ਮੈਨੂੰ ਉਹ ਕਹਿ ਦਿੱਤਾ ਸੀ। ਤੇ ਜੇ ਤੁਸੀਂ ਉਹਨੂੰ ਇੱਕਦਮ ਜੋੜ ਦਿਓਗੇ, ਯਕੀਨ ਰੱਖਿਓ, ਅਜ਼ਮਾ ਕੇ ਵੇਖ ਲਿਓ ਕਿ ਤੁਹਾਨੂੰ ਉਹ ਰਿਸ਼ਤਾ ਪਿਆਰਾ ਤੇ ਨਿੱਘਾ ਦਿਸੇਗਾ ਕਿ ਉਹ ਸਮਾਂ ਉਸੇ ਵੇਲੇ ਮੁਆਫੀ ਮੰਗੀ ਤੇ ਵੇਖੋ ਕਿੰਨਾ ਕਮਾਲ ਦੀ ਗੱਲ ਹੋ ਗਈ ਤੇ ਅਸੀਂ ਭੁੱਲ ਭੁਲਾ ਵੀ ਗਏ। ਵਰਨਾ ਇਹ ਦਿਮਾਗ ਜੋ ਇਨਸਾਨੀ ਹੈ ਬੜਾ ਜ਼ਹਿਰੀਲਾ ਹੈ, ਇਹ ਗੱਲ ਛੇਤੀ ਛੱਡਦਾ ਨਹੀਂ। ਇੱਕ ਆਖਰੀ ਹਿੱਸਾ ਜ਼ਰੂਰ ਮੈਂ ਤੁਹਾਨੂੰ ਦੱਸ ਦਿਆਂ ਜੋ ਤੁਹਾਡੀ ਸ਼ਖਸੀਅਤ ਵਿੱਚ ਆਉਣਾ ਹੈ, ਉਹ ਆਉਂਦਾ ਹੈ ਰਿਟਾਇਰ ਹੋਣ ਤੋਂ ਬਾਅਦ, ਜਿਸ 'ਚ ਬਹੁਤ ਸਮਾਂ ਪਿਆ ਹੈ। ਪਰ ਉਸ ਵੇਲੇ ਸਮਾਂ ਹੁੰਦਾ ਹੈ ਆਪਣੀ ਪਿਛਾਂਹ ਜ਼ਿੰਦਗੀ ਵੱਲ ਤੱਕਣ ਦਾ ਤੇ ਆਪਣੇ ਤਜਰਬਿਆਂ ਨੂੰ ਸਮੇਟਣ ਦਾ।
ਜਿਹੜੇ ਵਧੀਆ ਜ਼ਿੰਦਗੀ ਬਤੀਤ ਕਰ ਚੁੱਕੇ ਹੋਣ, ਸਮਾਜ ਵਿੱਚ ਕੋਈ ਆਪਣੀ ਥਾਂ ਬਣਾ ਚੁੱਕੇ ਹੋਣ, ਉਹ ਖੁਸ਼ਹਾਲ ਰਹਿੰਦੇ ਨੇ ਤੇ ਮੌਤ ਦੇ ਭੈ ਉੱਤੇ ਕਾਬੂ ਪਾ ਲੈਂਦੇ ਨੇ। ਜਿਹੜੇ ਜ਼ਿੰਦਗੀ ਵਿੱਚ ਕੁਝ ਨਾ ਕਰ ਸਕੇ ਹੋਣ, ਅਫਸੋਸ ਹੀ ਕਰਦੇ ਰਹਿਣ ਕਿ ਜੇ ਮੈਂ ਇਹ ਕਰ ਲੈਂਦਾ ਤਾਂ ਅੱਜ ਪਤਾ ਨਹੀਂ ਕੀ ਹੁੰਦਾ, ਉਹ ਕਰ ਲੈਂਦਾ ਤੇ ਖਰੇ ਮੈਂ ਮਹਾਤਮਾ ਗਾਂਧੀ ਬਣ ਜਾਂਦਾ। ਤੇ ਅਜਿਹੇ ਲੋਕ ਢਹਿੰਦੀ ਕਲਾ ਵਿੱਚ ਜਾਂਦੇ ਨੇ ਤੇ ਆਪਣੇ ਆਪ ਨੂੰ ਬੰਦ ਕਰ ਲੈਂਦੇ ਨੇ ਕਮਰਿਆਂ ਵਿੱਚ ਤੇ ਮੌਤ ਤੋਂ ਤ੍ਰਹਿੰਦੇ ਰਹਿੰਦੇ ਨੇ। ਸੋ ਮੈਂ ਤੇ ਸਿਰਫ ਤੁਹਾਨੂੰ ਇਹੀ ਇੱਥੇ ਸਮਝਾਉਣ ਆਈ ਸੀ ਇੰਨੀ ਦੂਰੋਂ ਕਿ ਤੁਸੀਂ ਸਿਰਫ ਇੱਕ ਲੈਕਚਰ ਉੱਤੇ ਨਾ ਆਪਣੇ ਆਪ ਨੂੰ ਜੋੜ ਲਿਓ ਕਿ ਅੱਜ ਅਸੀਂ ਸ਼ਖਸੀਅਤ ਦੇ ਹਰ ਅੰਗ ਨੂੰ ਸਮਝ ਲਿਆ, ਜਾਣ ਲਿਆ ਤੇ ਹੁਣ ਅਸੀਂ ਪਤਾ ਨਹੀਂ ਕੀ ਕੁਝ ਬਣ ਗਏ ਹਾਂ। ਸਿਰਫ ਇੰਨਾ ਚੇਤੇ ਰੱਖ ਲਿਓ ਕਿ ਸ਼ੁਰੂ ਤੋਂ ਤੁਹਾਡੇ ਵਿੱਚ ਜੋ ਘੜੀ ਆਂਦੀ ਚੀਜ਼ ਏ, ਇਹਨੂੰ ਤੁਸੀਂ ਅੱਗੋਂ ਨਿਖਾਰ ਲਿਆਉਣਾ ਹੈ ਤੇ ਅੱਗੋਂ ਆਉਣ ਵਾਲੀ ਪਨੀਰੀ ਨੂੰ ਕੁਝ ਸੇਧ ਦੇਣੀ ਹੈ। ਪਰ ਇੱਕ ਇਨਸਾਨੀ ਕਮਜ਼ੋਰੀ ਬਾਰੇ ਮੈਂ ਜਾਂਦੇ ਜਾਂਦੇ ਜ਼ਿਕਰ ਕਰ ਦਿਆਂ, ਉਹ ਹੈ ਪ੍ਰਸ਼ੰਸਾ ਸੁਣਨ ਦਾ। ਕੋਈ ਵੀ ਤੁਹਾਡੀ ਪ੍ਰਸ਼ੰਸਾ ਕਰ ਦੇਵੇ ਵੀ ਅੱਜ ਤਾਂ ਕਮਾਲ ਲੱਗਦੇ ਹੋ, ਦੇਖਿਓ ਤੁਹਾਡੇ ਅੰਦਰ ਕਿਵੇਂ ਦੀ ਸਫੂਰਤੀ, ਕਿਵੇਂ ਪਾਟਣ ਤੇ ਅਸੀਂ ਆ ਜਾਂਦੇ ਹਾਂ ਵੀ ਕਮਾਲ ਹੀ ਹੋ ਗਿਆ ਜੀ, ਅੱਜ ਤੇ ਖਰੇ ਮੈਂ ਕੀ ਪਾਟੇ ਖਾਣ ਲੱਗ ਰਿਹਾ ਵੀ ਅੱਜ ਮੈਨੂੰ ਕਿਸੇ ਨੇ ਕਿਹਾ ਪੱਗ ਹੀ ਕਮਾਲ ਦੀ ਬੰਨ੍ਹਤੀ ਏ, ਬਈ ਅੱਜ ਤੇ ਸੂਟ ਤੇਰੇ ਤੇ ਇਹੋ ਜਿਹਾ ਫੱਬਦਾ ਵੀ ਕਮਾਲ ਹੋਇਆ ਪਿਆ। ਖੜ੍ਹ ਕੇ ਸ਼ੀਸ਼ੇ ਅੱਗੇ ਉਸ ਵੇਲੇ ਦੇਖਿਓ ਕਿ ਕਿਹੋ ਜਿਹੀ ਤੁਹਾਡੇ ਤੇ ਮੁਸਕਾਨ ਆਉਂਦੀ ਹੈ ਚਿਹਰੇ ਤੇ, ਕਿਵੇਂ ਤੁਹਾਨੂੰ ਲੱਗਦਾ ਵੀ ਅੱਜ ਤਾਂ ਕੁਛ ਹੋਰ ਹੀ ਤਰ੍ਹਾਂ ਦੀ ਜ਼ਿੰਦਗੀ ਹੋ ਗਈ ਹੈ। ਇਸ ਚਾਪਲੂਸੀ ਤੋਂ ਫਿਸਲਣ ਤੋਂ ਜਿਹੜੇ ਬਚ ਜਾਣ, ਉਹ ਇੱਕ ਤਰਾਸ਼ੇ ਹੋਏ ਹੀਰੇ ਹੁੰਦੇ ਨੇ। ਸੋ ਆਪਣੇ ਅੰਦਰ ਅਜਿਹੇ ਲੋਕਾਂ ਨੂੰ ਝਾਕਣ ਦਾ ਵੱਲ ਆ ਗਿਆ ਹੁੰਦਾ ਏ ਕਿ ਇਹ ਬੰਦਾ ਤੇ ਮੇਰੀ ਸ਼ਖਸੀਅਤ ਦਾ ਉਹ ਹਿੱਸਾ ਵੇਖਦਾ ਏ ਜਿਹੜੇ ਪੰਜਾਂ ਮਿੰਟਾਂ ਬਾਅਦ ਢਹਿ ਜਾਣੀ ਏ, ਇਹਨੂੰ ਪਤਾ ਨਹੀਂ ਕਿ ਮੇਰਾ ਦਿਲ ਕਿਵੇਂ ਦਾ ਅਤੇ ਕੀ ਕੁਝ ਕਿਸੇ ਹੋਰ 'ਚ ਵੇਖਦਾ। ਸੋ ਜੇ ਕਿਤੇ ਅਸੀਂ ਆਪਣੇ ਬਜ਼ੁਰਗਾਂ ਦੇ ਤਜਰਬਿਆਂ ਨੂੰ ਸੁਨਹਿਰੀ ਅੱਖਰਾਂ ਵਿੱਚ ਪਰੋ ਕੇ ਇੱਕ ਗ੍ਰੰਥ ਤਿਆਰ ਕਰ ਲਈਏ ਅਤੇ ਉਦੋਂ ਆਪਣੇ ਬੱਚਿਆਂ ਨੂੰ ਸ਼ਖਸੀਅਤ ਦੇ ਉਭਾਰਨ ਦੀ ਕੋਈ ਗੱਲ ਕਰੀਏ ਤਾਂ ਉਹ ਬਹੁਤ ਕਮਾਲ ਦਾ ਇੱਕ ਕੀਮਤੀ ਗ੍ਰੰਥ ਤਿਆਰ ਹੋ ਸਕਦਾ ਹੈ। ਅਤੇ ਮੇਰਾ ਖਿਆਲ ਜੇ ਅਜਿਹਾ ਕੋਸ਼ ਕਦੇ ਬਣ ਜਾਏ ਤਾਂ ਸਕੂਲੀ ਬੱਚਿਆਂ ਦੀ ਪੜ੍ਹਾਈ ਵਿੱਚੋਂ ਲਾਜ਼ਮੀ ਕਰ ਦੇਣਾ ਚਾਹੀਦਾ ਹੈ। ਅੰਤ ਵਿੱਚ ਮੈਂ ਫਿਰ ਕਿਸੇ ਸ਼ਾਇਰ ਦੀਆਂ ਤੁਕਾਂ ਨਹੀਂ ਜੇ ਕਹਿਣੀਆਂ, ਮੈਂ ਤਾਂ ਸਿਰਫ ਇਹੀ ਕਹਿਣਾ ਕਿ ਜੋ ਮੈਂ ਤਾਂ ਨਹੀਂ ਕਹਿੰਦੀ, ਗੁਰੂ ਸਾਹਿਬ ਕਹਿੰਦੇ ਨੇ, ਉਹੀ ਮੰਨ ਲਿਓ ਤੇ ਤੁਹਾਨੂੰ ਮੇਰਾ ਖਿਆਲ ਜ਼ਿੰਦਗੀ ਦਾ ਤੱਤ ਮਿਲ ਜਾਣਾ ਹੈ ਕਿ ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤਾਤੀ ਵਾਓ। ਜੇ ਇਹ ਨਹੀਂ ਮੰਨਣਾ ਤੇ ਘੱਟੋ ਘੱਟ ਇਹੀ ਮੰਨ ਲਓ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ। ਧੰਨਵਾਦ।